ਆਇਆ ਆਏ ਓ ਤਾਇਆ ਓਏ। ਤੇਰੀ ਭੈਣ ਨੂੰ ਕਿਵੇਂ ਤਾਏ ਨੇ ਜ਼ੋਰ ਲਾਇਆ ਓਏ। ਵੀਡੀਓ ਕਰ, ਵੀਡੀਓ ਕਰ, ਇਹਦੀ ਭੈਣ ਦੀ, ਪੈਸੇ ਨਹੀਂ ਦਿੱਤੇ ਵੀ। ਆ ਤੇਰੇ ਹੀ ਸਦਕੇ ਤਾਇਆ। ਹੱਥ ਝਾੜਦੇ ਹੋਏ ਤਾਇਆ ਜੀ। ਤਾਇਆ ਨਾਲ ਲੱਗਿਆ ਹੋਇਆ ਉਹਦੇ, ਹੱਥ ਨਾਲ ਲੱਗ ਰਿਹਾ।
ਓਏ ਨਹੀਂ, ਉਹਦਾ ਮੈਂ ਤਾਂ ਹੱਥ ਧੋਂਦਾ ਸੀਗਾ।
ਅੱਛਾ।
ਹਾਂ, ਉਹ ਸਾਫ਼ ਕਰਦਾ ਹਾਂ ਹਾਂ।
ਹਾਂ ਹਾਂ, ਸਮਾਰ ਕੇ। ਇਹ ਮੇਰੇ ਤਾਇਆ ਜੀ ਨੇ ਤੇ ਇਹ ਸੁੱਖਾ ਮਸਲਿੰਗ ਕਰਕੇ ਹਟੇ ਨੇ।
ਸਤਿ ਸ੍ਰੀ ਅਕਾਲ ਜੀ। ਆ ਮਸਲਦਾ ਕਾਹਨੂੰ ਸੀ, ਉਹਦਾ ਮੈਂ ਹੱਥ ਸਾਫ਼ ਕਰਦਾ ਸੀ।
ਕਿਵੇਂ ਤਾਏ?
ਉਹਦਾ 12 ਨੂੰ ਗਿਆ ਸੀ ਮੈਂ, 12 ਨੂੰ।
12 ਨੂੰ ਕਿਵੇਂ ਗਲਤ ਆ?
12 ਨੂੰ ਤੂੰ ਨਹੀਂ ਜਾਂਦਾ, ਤੇਰੀ ਬੀਬੀ ਨਹੀਂ ਜਾਂਦੀ।
ਉਹ ਤਾਂ ਠੀਕ ਆ, ਮੈਂ ਕਿਹਾ ਗਲਤ ਹੋਈ, ਗਲਤ ਹੀ ਹੁੰਦਾ ਉਹ।
ਗਲਤ ਕਿਵੇਂ ਹੁੰਦਾ?
ਕਹਿਣ ਦਾ ਭਾਵ 2 ਨੰਬਰ ਗਿਆ ਦੀ।
ਹਾਂ।
ਕੋਈ ਨਾ, ਹੱਥ ਧੋਏ ਆ।
ਹਾਂ ਹਾਂ, ਹੁਣ ਉਹੀ ਤਾਂ ਸਾਫ਼ ਕਰ ਰਿਹਾ ਸੀਗਾ।
ਅੱਛਾ ਜੀ, ਸੁੱਕਾ ਪਾਊਡਰ ਆ।
ਉਹ ਮਿੱਟੀ ਨਾਲ ਸਾਡੇ
ਪਾਣੀ ਠੀਕ ਆ ਗੱਲ। ਨਾ ਨਾ, ਠੀਕ ਆ ਤੁਹਾਡੇ ਵੇਲੇ।
ਹਾਂ।
ਆ ਮੇਰੇ ਹੱਥ ਨਾਲ ਲਾਈਂ ਚੰਗਾ, ਖੇਲ ਚ ਹੈ ਨਹੀਂ ਪਾਣੀ, ਤੇਰੀ ਵੀ ਗਲਤੀ ਨਹੀਂ ਹੈਗੀ।
ਹਾਂ।
ਬਣ ਗਿਆ ਕੰਮ ਤੇਰਾ ਤਾਂ, ਹੋ ਗਿਆ ਮਹਾ ਕੰਮ।
ਹਾਂ ਹਾਂ, ਹੋ ਗਿਆ ਫਿਰ।
ਹੋ ਗਿਆ।
ਖੁੱਲੇ ਜਿਹੇ ਚ ਸਵਾਦ ਜਿਹਾ ਆਉਂਦਾ।
ਹਾਂ, ਉਹ ਵੀ ਕੰਮ ਹੋ ਗਿਆ ਤਾਂ ਇਹ ਤੇਰਾ ਇੱਕ ਹੋਰ ਆ।
ਕੀ ਕੰਮ ਹੋ ਗਿਆ?
ਹੋ ਗਿਆ ਬਸ।
ਕੀ ਕੰਮ ਹੋ ਗਿਆ?
ਤਾਂ ਵੀਡੀਓ ਜੀ ਦੀ ਗੱਲ ਕਰ ਰਿਹਾ।
ਕਿਹੜੀ ਵੀਡੀਓ?
ਮਹਾ ਵੀਡੀਓ ਜੀ ਬਣਾ ਲਈ ਮੈਨੇ ਸੁੱਖੇ ਮਲਦੇ ਦੀ।
ਭੈਣ ਦੇਣੇ ਦਾ ਮਗਰੈਲ ਜੇ ਤੂੰ ਵੀਡੀਓ ਬਣਾਉਂਦਾ ਸੀ।
ਸੁੱਖਾ ਮਲ ਰਿਹਾ ਤੂੰ, ਮਹਾ ਤੂੰ ਵੀਡੀਓ ਕਰ ਲਈ, ਆਪਣੇ ਯਾਦਗਾਰੀ ਹੁੰਦੀ ਆ ਤਾਂ ਇਹ ਤਾਂ।
ਸੁੱਖਾ ਕੌਣ ਭੈਣ ਚੋਦ ਮਲਦਾ ਸੀ ਸੁੱਖਾ?
ਅੱਛਾ, ਹੋਰ ਕੀ ਕਰਦਾ ਸੀ?
ਹੱਥ ਪੂੰਝਦਾ ਸੀ।
ਠੀਕ ਆ, ਫੁੱਦੂ ਆ ਮੈਂ ਤਾਂ, ਇਹ ਸਹੀ ਗੱਲ ਆ।
ਹੈਗਾ ਫਿਰ।
ਹਾਂ, ਮੈਂ ਇਹੀ ਗੱਲ ਕਰ ਰਿਹਾ, ਫੁੱਦੂ ਆ। ਬਹਿ ਤਾਂ ਤੂੰ ਉਹ ਕਰ।
ਉਹ ਵੀਡੀਓ ਜੀ ਕੱਢ ਕੇ ਮੇਰੇ ਠੀਕਰੇ ਉਹ ਕੱਟ ਦੇ, ਉਹਨੂੰ ਕੱਟ ਦੇ ਬਾਹਰ।
ਮੈਂ ਪੈਸੇ ਦੇ ਦੇ, ਕੱਢ ਦਾਂਗੇ, ਪੈਸੇ ਦੇ ਦੇ।
ਨਾ ਹੁਣ ਤੂੰ ਮੈਨੂੰ ਉਹ ਦੇਂਗਾ, ਕਰੇਂਗਾ ਕੀ ਹੁੰਦੇ ਕਹਿੰਦੇ ਨੇ ਅੰਗਰੇਜ਼ੀ ਚ?
ਬਲੈਕਮੇਲ।
ਬਲੈਕਮੇਲ ਕਰੇਂਗਾ ਤੂੰ ਮੈਨੂੰ?
ਉਹੀ ਕਰਾਂਗੇ। ਬਹਿ ਤਾਂ ਜਾ, ਬੰਦਾ ਹੀ ਬਾਹਲੇ ਨਹੀਂ ਮੰਗਦਾ ਅੱਜ। ਕੋਈ ਗੱਲ ਨਹੀਂ, ਤੇਰਾ ਤਾਂ ਕੰਮ ਹੋ ਗਿਆ।
ਚੰਗਾ, ਦੇ ਦੂੰਗਾ।
ਹਾਂ।
10 ਰੁਪਏ ਦੇ ਦੂੰ।
ਦਸ ਦੋ ਕੋਈ ਨਹੀਂ। ਇਹਦਾ ਲੋਕ ਪਤਾ ਕਿੰਨੇ ਕਿੰਨੇ ਵਿਊ ਲੈ ਜਾਂਦੇ ਨੇ ਕਰਕੇ ਵਾਇਰਲ ਜੀ।
ਮੇਰੀ ਗੱਲ ਸੁਣ ਲਾ।
ਹਾਂ।
ਉਹਦੇ ਵਾਲਾ ਕੰਮ ਜਿਹਾ ਨਾ ਕਰਦੀਂ ਤੂੰ।
ਕਿਹਦੇ ਵਾਲਾ? ਅੱਛਾ। ਨਾ ਨਾ, ਬੋਲੀ ਨਾ, ਸਮਝ ਗਿਆ ਮੈਂ, ਸਮਝ ਗਿਆ, ਸਮਝ ਗਿਆ ਮੈਂ। ਕਿਹੜਾ ਤੂੰ ਵੀ ਪੂਰਾ ਹੀ ਆ, ਦੇਖਣ ਨੂੰ ਲੱਗਦਾ ਵੀ ਉਮਰ ਦਾ ਜ਼ਿਆਦਾ, ਕੜਕ ਤੇ ਨਹੀਂ ਵੀ ਕਰਿਆ ਹੋਇਆ ਕੰਮ, ਸਮਝ ਗਿਆ ਤੂੰ। ਕੋਈ ਗੱਲ ਨਹੀਂ, ਹੋ ਗਿਆ ਕੰਮ ਤੇਰਾ ਤਾਂ, ਕੋਈ ਚੱਕਰ ਨਹੀਂ। ਵੱਧ ਤੋਂ ਵੱਧ ਠੀਕਰਾ ਨਹੀਂ, ਤਾਂ ਤਾਈ ਲਵੇ ਜਾਊ, ਤਾਈ ਲਵੇ ਜਾਊ, ਤਾਈ ਲਵੇ ਜਾਊ।
ਤੂੰ ਮੈਨੂੰ ਠੀਕਰਾ ਜਿਹਾ ਫੜਾ।
ਜਾਂ ਫਿਰ ਆਪਾਂ ਨੂੰ ਪੈਸੇ ਦੇ ਦੇ।
ਮੈਂ ਵੀ ਤੇਰੀ ਬੀਬੀ ਕੋਲ ਜਾਊਂ ਫਿਰ।
ਕੀ ਕਰਨਾ?
ਉਹਦੇ ਨਾਲ ਕਰਦਾ ਮੈਂ ਜਾ ਕੇ ਗੱਲ।
ਅੱਛਾ,
ਵੀ ਮੈਨੂੰ ਬਲੈਕਮੇਲ ਕਰਦਾ।
ਠੀਕ ਆ, ਪੈਸੇ ਦੇ ਦੇ, ਡਿਲੀਟ ਕਰ ਦਾਂਗੇ, ਪੈਸੇ ਦੇ ਦੇ।
ਤੂੰ ਉਰੀ ਬੈਠਾ ਰਹੀਂ ਚੰਗਾ, ਮੈਂ ਤੇਰੀ ਬੀਬੀ ਕੋਲ।
ਓ ਗੱਲ ਸੁਣ ਤਾਇਆ, ਗੱਲ ਓ ਹੈਲੋ।
ਤੇਰੀ ਬੀਬੀ ਕੋਲ। ਹਾਂ।
ਉੱਥੇ ਬੈਠਾ।
ਹਾਂ।
ਡਿਲੀਟ ਕਰ ਦੇਣਾ, ਪੈਸੇ ਦੇ ਦੇ।
ਦੇ ਦੂੰ 10 ਰੁਪਏ।
ਹੁਣੇ ਕਰ ਦੇਣਾ।
10 ਰੁਪਏ ਦੇ ਦੂੰ।
ਡਿਲੀਟ ਕਰ ਦਾਂ?
ਹਾਂ, ਮੈਨੂੰ ਵੀ ਪੜ੍ਹਨਾ ਆਉਂਦਾ, ਮੈਨੂੰ ਦਿਖਾ ਕਿੱਥੇ ਆ ਡਿਲੀਟ।
ਚੱਕ, ਡਿਲੀਟ ਕਰਤੀ।
ਕਰਤੀ?
ਕਰਤੀ। ਲੈ ਦੁਬਾਰਾ ਇੱਕ ਵਾਰ ਬਣਾ ਦੇ ਮਾਫੀ। ਹੈਲੋ ਜੀ, ਇਹ ਤਾਂ ਮੇਰਾ ਤਾਇਆ ਕੀ ਸੀ ਕਰ ਰਿਹਾ ਸੀਗਾ, ਖੇਲ 'ਚ ਨਹੀਂ ਪਾਣੀ ਹੈਗਾ ਇੱਧਰ।
ਦੱਸ ਦੇ ਹੁੰਦੇ।
ਮਤਲਬ
ਘੁੰਮਣ ਆਏ ਤੇ ਸੈਰ ਕਰਨ।
ਘੁੰਮਣ ਆਏ ਦੀ, ਘੁੰਮਣ, ਹਾਂ।
ਸੈਰ। ਸਵੇਰ ਦੀ ਸੈਰ।
ਸਵੇਰ ਦੀ ਸੈਰ।
ਜੋਗਿੰਗ ਕਰਨ ਆਏ ਤੇ।
ਜੋਗਿੰਗ ਕਰਨ ਦੀ, ਫਿਰ ਨਾਲ ਨਾਲ ਜੰਗਲ ਪਾਣੀ। ਆਹੀ ਕੁਛ ਚੱਲਦਾ ਬਲੌਗਾਂ 'ਚ, ਹੋਰ ਕੀ ਚੱਲਦਾ ਹੈ?
ਡਿਲੀਟ ਕਰ, ਡਿਲੀਟ ਕਰ ਇਹਨੂੰ ਵੀ, ਡਿਲੀਟ ਕਰ।
ਇਹ ਬਈ ਉਹ ਆ ਗਿਆ ਆਪਣਾ ਗਲਤ ਵਲੌਗ ਆ, ਦੇਖਿਓ ਨਾ, ਡਿਲੀਟ ਹੈ। ਮੈਂ ਤੈਨੂੰ ਐਂ ਕਹਿੰਦਾ ਸੀ।
ਮੈਂ ਤੈਨੂੰ ਹੁਣ ਦੱਸਦਾ।
ਹਾਂ।
ਜੇ ਆਹ ਮੈਂ ਫੋਟੋ ਆ ਜਾਂ ਵੀਡੀਓ ਦੀ ਕਿਤੇ ਹੋਰ ਕੋਲ ਦੇਖ ਲਿਆ ਨਾ, ਤੇਰਾ ਮੈਂ ਕੜਾਚ ਗੁੱਲਾ
ਡਿਲੀਟ ਤਾਂ ਕਰਤੀ, ਸਾਈਕਲ ਵੀ ਚ ਬਾਗੀ ਤਾਂ ਡਿਲੀਟ ਹੋ ਗਈ।
ਕਿੱਥੇ ਬਾਗੀ?
ਡਿਲੀਟ ਆ ਬਾਗੀ, ਮਹਾ ਡਿਲੀਟ ਬਾਗੀ ਤਾਂ ਆਊਟ ਹੋ ਗਈ ਆਪਣੇ ਫੋਨ ਚੋਂ। ਹਾਂ, ਬਹਿ ਜਾ ਤੂੰ ਆਰਾਮ ਨਾਲ।
ਹਾਂ ਹਾਂ, ਮੈਂ ਤਾਂ
ਸਾਈਕਲ ਵੀ ਚ ਗਈ ਆ ਵੱਧ ਤੋਂ ਵੱਧ।
ਮੇਰੇ ਸਾਲੇ ਨੇ ਸਾਰਾ ਕੰਮ ਖਰਾਬ ਕਰਤਾ। ਮਸਾਂ ਸਵਾਦ ਜਾਣ ਲੱਗੇ।
ਐ।
ਹਾਂ।
ਪੈਸੇ ਦੇ।
ਯਾਦ ਹੈਗਾ, ਤੈਨੂੰ 10 ਰੁਪਏ ਦੇ ਦੂੰਗਾ।
10 ਦੂਜ ਕੋਈ ਨਹੀਂ।
ਹਾਂ।
ਮੈਂ ਟੂਰ ਤੇ ਜਾਣਾਗਾ, ਉੱਥੇ ਮੇਰੇ ਨਾਲ ਦੇ ਆਏ ਸੀਗੇ ਬਹਾਦਰ ਹੋਰੀ।
ਹਾਂ।
ਉਹ ਕਹਿੰਦੇ ਆਪਾਂ ਰਸੀਅਨ ਆ ਰਿਹਾ ਹੈਗਾ ਉੱਥੇ ਕੋਈ ਬੰਦਾ, ਖਾਸੇ ਬੰਦੇ ਆਏ ਹੋਏ ਨੇ ਰਸੀਅਨ, ਟੂਰ ਤੇ ਜਾਣਾਗਾ ਕੰਮ
ਪੁੱਤਣ ਤਾਂ ਨਹੀਂ ਆ ਰਿਹਾ ਕਿਤੇ?
ਹੈ? ਨਾ ਨਾ, ਹੋਰ ਰਸੀਅਨ ਉਹਦਾ ਉਹ ਗਰਲ ਨੇ, ਉਹਨਾਂ ਨਾਲ ਮੁਲਾਕਾਤ ਕਰਕੇ ਉਹਨੇ ਕੰਮ ਆ ਸਾਨੂੰ ਕੋਈ ਘਰ।
ਮੇਰੇ ਸਾਲੇ ਕਣੇ ਦਾ, ਮੈਨੂੰ ਲੱਗਦਾ ਤੁਸੀਂ ਗਲਤ ਕੰਮ ਕਰੋਗੇ ਕੋਈ।
ਓਏ ਹੋਏ, ਉਹ ਤਾਇਆ, ਆ ਤਾਂ ਅਸੀਂ ਘਰੋਂ ਦੀ ਗੱਲ ਕਰਨੀ ਕੋਈ, ਅਸੀਂ ਬਾਹਰ ਜਾਵਾਂਗੇ ਨਾ ਫਿਰ ਉਹਦੇ ਤੋਂ ਤਾਂ ਹੀ ਤਾਂ 35 ਲੱਖ ਮੰਗਿਆ ਸੀ ਮੈਂ ਇਹਦਾ।
ਕੀ ਕਰੋਗੇ?
ਬਾਹਰ ਜਾਵਾਂਗੇ ਜਦੋਂ ਮੈਂ ਤੈਨੂੰ ਕੱਲ ਨਹੀਂ ਆਇਆ ਹੈਗਾ ਉੱਥੇ, ਉਦੋਂ ਮੈਂ
ਮੇਰੇ ਸਾਲੇ ਦੇ ਰੱਸੀ ਰੱਸੀ ਨਾ ਕਰਾਊਂ ਮੈਂ ਤੈਨੂੰ, ਰੱਸੀ ਨਾ ਕਰਾਊਂ ਤੈਨੂੰ।
ਇਹ ਤਾਇਆ, ਗੱਲ ਤਾਂ ਸੁਣ ਲੈ ਯਾਰ, ਭੈਣ ਦੀ ਕੁੱਟਣ ਮਾਰਨ ਗਿਆ। ਮੈਂ ਤੈਨੂੰ ਐ ਕਹਿਣਾ, ਮੇਰੀ ਗੱਲ ਸੁਣ ਲੈ, ਆਪਾਂ ਬਸਰਮਾ ਹੋਰ ਕੁੱਟ ਲਾ। ਮੈਂ ਤੈਨੂੰ ਐ ਕਹਿਣਾਗਾ, ਜਦੋਂ ਮੈਂ ਤੈਨੂੰ ਕੱਲ ਪੈਸੇ ਮੰਗਣ ਆਇਆ ਸੀਗਾ 35 ਲੱਖ।
ਹਾਂ।
ਉਸ ਤੋਂ ਬਾਅਦ ਮੈਂ ਸਿੱਧਾ ਘਰੇ ਹੀ ਵਗ ਗਿਆ, ਘਰੇ ਜਾ ਕੇ ਕੰਮ ਕਾਰਜ ਕਰੀ ਗਿਆ।
ਹਾਂ।
ਫਿਰ ਮੈਂ ਹੀ ਪੈ ਗਿਆ।
ਨਾ ਮੂੰਹ ਧੋਇਆ?
ਮੂੰਹ ਹੀ ਨੀ ਧੋਇਆ ਗਿਆ, ਭੈਣ ਦਾ ਟਾਈਮ ਹੀ ਨਹੀਂ।
ਭੈਣ ਦੇਣੀ ਦਾ ਨਹਾਉਂਦਾ ਤਾਂ ਹੈ ਨਹੀਂਗਾ।
ਨਹਾਉਣ ਦਾ ਕੀ ਆ, ਭੈਣ ਦੀ ਜਦ ਭਲਾ ਹੁਣ ਖੇਲਣ ਲੱਗੀ ਪਿਆ, ਦੇਖ।
ਲੱਗ ਰਹੀ ਆ ਤੇਰੇ।
ਪੈਸੇ ਦੇ।
ਦੇ ਦੂੰ 10 ਰੁਪਏ, ਉਹ ਬਾਣੀ ਬਾਣੀ ਤੋਂ ਲੈ ਜੀ, ਕਹਿ
10 ਤੋਂ ਨਹੀਂ। 5-7 ਹਜ਼ਾਰ ਰੁਪਏ ਦੇ ਦੇ।
ਉਹ ਦੇਵੀ ਬਾਣੀ ਨੂੰ ਕਹਿ ਦੀਂ 10 ਰੁਪਏ ਦੇ ਦੂਗਾ।
ਚੂਸੇ ਲੈਣੇ ਨੇ ਮੈਂ, ਤੂੰ ਮੈਨੂੰ 10,000 ਦਾ ਹੱਲ ਕਰ ਦੇ, ਨਹੀਂ ਵੀਡੀਓ ਗਈ ਤੇਰੀ।
ਕਿਹੜੀ ਵੀਡੀਓ?
ਗਈ, ਡਿਲੀਟ ਹੋ ਗਈ, ਗਈ ਮਹਾਂ ਤਾਂ ਵੀਡੀਓ ਤਾਂ ਗਈ ਤੇਰੀ, ਮਹਾਂ ਡਿਲੀਟ ਹੋ ਗਈ ਤਾਂ ਸਾਈਕਲ ਵੀ ਚ ਆਇਆ।
ਕੀ ਹੋ ਗਿਆ? ਕੀ ਹੋ ਗਿਆ?
ਡਿਲੀਟ ਹੋ ਗਈ।
ਕੀ ਹੋ ਗਿਆ? ਕੀ ਹੋ ਗਿਆ?
ਉਹ ਤਾਂ ਗੱਲ ਸੁਣ, ਉਹ ਡਿਲੀਟ ਹੋ ਗਈ, ਉਹ ਤਾਂ ਡਿਲੀਟ ਹੋ ਗਈ, ਸੌਂਹ ਲੱਗੇ ਡਿਲੀਟ ਹੋ ਗਈ, ਡਿਲੀਟ ਹੋ ਗਈ ਤਾਂ ਸਾਈਕਲ ਵੀ ਚ ਆਇਆ। ਉਹ ਦੇ ਮੈਨੂੰ।
ਕੀ ਦਵਾਂ?
5-7 ਹਜ਼ਾਰ ਰੁਪਏ ਦੇ।
ਕਿੰਨਾ?
5000 ਰੁਪਏ ਦੇ ਦੇ।
ਗਿਣਿਆ ਕਦੇ?
ਗਿਣ ਤਾਂ ਤੂੰ ਲਈ, ਦੇਣ ਤਾਂ ਦੇਣ ਤਾਂ ਤੂੰ ਲਈ।
ਕਿੰਨੇ ਹੁੰਦੇ ਨੇ? ਕਿੰਨੇ ਹੁੰਦੇ ਨੇ?
5000 ਦੇਣਾ ਆਪਾਂ ਤਾਂ। ਜ਼ੀਰੋ ਤੋਂ ਆਪਦੇ ਹਿਸਾਬ ਨਾਲ ਲਾ ਲਈਂ।
ਕੀ ਸੀਆ ਕਰਾ ਕੇ ਨਹੀਂ ਬਣਦਾ 5000?
ਹਾਂ। ਦੇ ਦੇ।
ਦਿਹਾੜੀ ਤੇ ਗਿਆ, ਮਿਸਤਰੀਆਂ ਨਾਲ ਦਿਹਾੜੀ ਤੇ ਭੇਜ ਦੂੰ ਤੈਨੂੰ।
5000 ਦਿੰਦਾ ਨਹੀਂ?
ਤੂੰ ਵਗ ਜਾ, ਮੈਨੂੰ ਮੇਰਾ ਕੰਮ ਮੇਰਾ ਮਾਹੌਲ ਜਿਹਾ ਨਾ ਖਰਾਬ ਕਰ ਹੁਣ ਮੈਂ।
5000 ਦਿੰਦਾ ਨਹੀਂ 5000 ਦਿੰਦਾ ਨਹੀਂ? ਇੱਕ ਵਾਰੀ ਕਹਿ ਦੇ, ਦਿੰਦਾ ਨਹੀਂ?
ਨਾ, ਮੈਂ ਨਹੀਂ ਦਿੰਦਾ, ਮੈਨੂੰ ਸਮਾਨ ਲਾ ਲੈਣ ਦੇ ਹੁਣ।
ਹੈਲੋ ਗਾਇਸ, ਬੰਦਾ ਪੈਸੇ ਮੁੱਕਰ ਗਿਆ।
ਤੇ ਪਹਿਲਾਂ ਸੁੱਖਾ ਮਰਡਰ ਦੀ ਮੈਂ ਵੀਡੀਓ ਡਿਲੀਟ ਨਹੀਂ ਕਰੀ ਹੈਗੀ। ਆਪਾਂ ਇਹਦੇ ਘਰ ਵਾਲੀ, ਮਤਲਬ ਮੇਰੀ ਤਾਈ ਨੂੰ ਦਿਖਾ ਦਾਂਗੇ।
ਓਏ ਨਹੀਂ ਪੁੱਤ, ਮੈਂ ਤਾਂ ਮਜ਼ਾਕ ਕਰਦਾ ਸੀ।
ਕੋਈ ਚੱਕਰ ਨਹੀਂ ਮਾਂ।
Joking, joking, just joking. ਆ ਫੜ।
ਪੈਸੇ ਨਾ ਦੇ ਤੂੰ।
ਆ ਫੜ, ਤਿਜੋਰੀ ਦੀ ਚਾਬੀ ਫੜ।
ਕੋਈ ਗੱਲ ਨਹੀਂ, ਪੈਸੇ ਨਾ ਦੇ ਤੂੰ।
ਉਹ ਤਿਜੋਰੀ ਦੀ ਚਾਬੀ ਤਾਂ ਲੈ ਜਾ।
ਅੱਛਾ।
ਹਾਂ, ਇਹ ਚੋਂ ਕੱਢ ਲਈਂ ਤੂੰ।
ਫਿਰ ਪੰਜ।
ਕਿੰਨਾ ਕਹਿੰਦਾ ਸੀ ਤੂੰ? ਪੰਜ ਲੈ ਤੂੰ, 20,000 ਲੈ ਜੀਂ ਤੂੰ, 20 ਕਹਿੰਦਾ ਤਾਂ ਹੈਗਾ।
ਲੈ ਲਿਆ।
ਲੈ ਫੜ। ਓਏ। ਆ ਫੜਾ ਤੇਰਾ ਠੀਕਰਾ ਆ, ਠੀਕਰਾ ਆ ਫੜਾ ਤੇਰਾ।
ਲੈ। ਓਏ।
ਮੇਰੇ ਸਾਲੇ ਕਣੇ ਦਾ ਮੈਨੂੰ ਬਲੈਕਮੇਲ ਕਰਦਾ।
ਉਹ ਨੱਕ ਤੇ ਬੜਾ ਟਾਈਟ ਮਾਰਿਆ ਤਾ ਓਏ।
ਟਾਈਟ ਮਾਰਿਆ, ਨਾਲੇ ਹੋਰ ਮਾਰਿਆ। ਮੇਰੇ ਸਾਲੇ ਨੇ ਕੋਟੀ ਲਬੇੜਤੀ, ਕੋਟੀ ਲਬੇੜਤੀ ਮੇਰੀ।
ਰੱਖ ਲਾ, ਠੀਕਰਾ ਹੀ ਰੱਖ ਲਾ ਤੂੰ। ਉਹ ਤਾਂ ਭੇਜਤੀ ਤੇਰੀ ਘਰ ਵਾਲੀ ਨੂੰ, ਤਾਈ ਨੂੰ ਭੇਜਤੀ ਉਹ ਤਾਂ। ਠੋਕਿਆ ਗਿਆ ਤੂੰ ਤਾਂ, ਹੁਣ ਤੇਰੀ ਮੰਜੀ ਤਾਂ ਗਈ। ਠੋਕਿਆ ਗਿਆ ਤੂੰ ਤਾਂ।
ਕੀ ਕਰਿਆ?
ਠੋਕਿਆ ਗਿਆ ਹੁਣ ਤੂੰ, ਤੇਰੀ ਮੰਜੀ ਤਾਂ ਗਈ।
ਓ ਖੜ ਜਾ, ਮੈਂ ਤਾਂ ਮਜ਼ਾਕ ਕਰਦਾ ਸੀ।
ਕੋਈ ਨਾ।
ਕਰ ਦੇ ਡਿਲੀਟ ਜੀ।
ਓਏ ਮੈਂ ਡਿਲੀਟ ਕਰਦਾ।
ਆ ਕਰ ਦੇ।
ਫੋਨ ਦੇ ਦੇ ਤਾਂ।
ਆ ਚਾਬੀ ਵੀ ਲੈ ਜਾ, ਪੈਸੇ ਲੈ ਜਾ।
ਪੈਸੇ ਦੇ ਦੇਗਾ?
ਹਾਂ, ਹਾਂ, ਹਾਂ।
ਓ ਡਿਲੀਟ ਆ, ਵੀਡੀਓ ਤਾਂ ਡਿਲੀਟ ਆਪਣੀ।
ਲੈ, ਲੈ ਜਾ।
ਲਿਆ।
ਸਾਲਿਆ, ਤੇਰੀ ਬੀਬੀ ਕੋਲ ਜਾਊਂ, ਤੇਰੀ ਬੀਬੀ ਕੋਲ ਜਾਊਂ, ਤੇਰੀ ਬੀਬੀ ਕੋਲ ਜਾਊਂ।
ਆਇਓ ਤਾਇਆ।
ਆ ਫੜਾ ਠੀਕਰਾ ਜਾ, ਫੜਾ ਠੀਕਰਾ ਜਾ। ਤੇਰੀ ਬੀਬੀ ਕੋਲ ਲੈ ਕੇ ਜਾਨਾ, ਉਹਨੂੰ ਦੱਸੂ ਮੈਂ ਵੀ ਮੈਨੂੰ ਬਲੈਕਮੇਲ ਕਰਦਾ ਨਾਲੇ।
ਬਾਇਆ।
ਰਸ਼ੀਅਨ, ਰਸ਼ੀਅਨ ਗਰਲ ਲਿਆਉਂਦਾ, ਰਸ਼ੀਅਨ ਗਰਲ।
ਬਾਇਆ, ਬਾਇਆ। ਭੈਣ ਦੀ ਜੀ, ਹੁਣ ਕੀ ਕਰੀਏ? 5000 ਦੇ ਠਕਵਾਤੀ ਮੰਜੀ। ਤਾਇਆ, ਇੱਕ ਵਾਰੀ ਮੇਰੀ ਗੱਲ ਸੁਣ ਲਾ, ਉਹ ਤਾਂ ਪੈਸੇ ਤਾਂ ਚੱਲਣ ਰਹਿਣ ਦੇ।